ਸ਼ਬਦਾਂ ਦੀ ਤਾਕਤ A1 media ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਸਮੀਤ ਸਿੰਘ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਇਸ ਵੇਲੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਦੇ ਉੱਤੇ ਨੇ ਔਰ ਇਸ ਦੌਰਾਨ ਜਿਹੜਾ ਹੈ ਮੀਡੀਆ ਦੇ ਉੱਤੇ ਭੜਕਦੇ ਹੋਏ ਨਜ਼ਰ ਆਏ ਨੇ। ਦੱਸ ਦਈਏ, ਇੱਕ ਪੱਤਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਸਵਾਲ ਪੁੱਛਿਆ ਗਿਆ। ਇਸ ਸਵਾਲ ਦੇ ਉੱਤੇ ਮੁੱਖ ਮੰਤਰੀ ਭੜਕੇ ਨੇ। ਦੱਸ ਦਈਏ ਕਿ ਜੋ ਸਵਾਲ ਪੁੱਛਿਆ ਗਿਆ ਸੀ, ਉਸ ਦੇ ਵਿੱਚ ਪੱਤਰਕਾਰ ਨੇ ਪੁੱਛਿਆ ਕਿ ਇਹਨਾਂ ਦਿਨਾਂ ਦੇ ਵਿੱਚ ਇੱਕ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਦਾਅਵਾ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਜੇਕਰ ਪੰਜਾਬ ਦੇ ਵਿੱਚ ਕੋਈ ਆਫਤ ਆਉਂਦੀ ਹੈ, ਕੋਈ ਵਿਪਤਾ ਆਉਂਦੀ ਹੈ, ਮੁਰਗੀਆਂ ਬੱਕਰੀਆਂ ਤੱਕ ਦਾ ਮੁਆਵਜ਼ਾ ਜਿਹੜਾ ਹੈ ਲੋਕਾਂ ਨੂੰ ਦਿੱਤਾ ਜਾਏਗਾ। ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਪਰ ਇਸ ਵੀਡੀਓ ਦੇ ਬਾਰੇ ਜਦੋਂ ਪੱਤਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਪੁੱਛਿਆ ਗਿਆ ਤਾਂ ਉਹ ਪੱਤਰਕਾਰ ਦੇ ਇਸ ਸਵਾਲ ਦੇ ਉੱਤੇ ਭੜਕਦੇ ਹੋਏ ਨਜ਼ਰ ਆਏ। ਇੱਕ ਨਿੱਜੀ ਚੈਨਲ ਦਾ ਨਾਮ ਲੈ ਕੇ ਉਹਨਾਂ ਨੇ ਸੁਖਬੀਰ ਬਾਦਲ ਦਾ ਜ਼ਿਕਰ ਕੀਤਾ ਕਿ ਇਸ ਸਵਾਲ ਦਾ ਜਵਾਬ ਜਿਹੜਾ ਸੁਖਬੀਰ ਬਾਦਲ ਦੇਣ। ਦੱਸ ਦਈਏ ਕਿ ਸਾਲ 2023 ਦੇ ਵਿੱਚ ਜਿਹੜਾ ਹੈ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਇੱਕ ਪਬਲਿਕ ਰੈਲੀ ਦੇ ਦੌਰਾਨ, ਜਿਸ ਦੇ ਵਿੱਚ ਉਹਨਾਂ ਨੇ ਮੁਰਗੀਆਂ ਤੇ ਬੱਕਰੀਆਂ ਦੇ ਮੁਆਵਜ਼ੇ ਦੇਣ ਤੱਕ ਦੀ ਗੱਲ ਕਹੀ ਸੀ। ਪਰ ਇਸ ਵੇਲੇ ਜੋ ਪੰਜਾਬ ਦੇ ਵਿੱਚ ਹੜ੍ਹ ਨੇ ਤਸਵੀਰਾਂ ਬਦਲੀਆਂ ਨੇ, ਜੋ ਮੁਸੀਬਤਾਂ ਖੜੀਆਂ ਕੀਤੀਆਂ ਨੇ, ਤਾਂ ਇਸ ਮੁਸੀਬਤ ਦੇ ਵਿੱਚ ਜਦੋਂ ਇਹ ਸਾਲ 2023 ਦੀ ਵੀਡੀਓ ਵਾਇਰਲ ਹੋ ਰਹੀ ਹੈ ਤਾਂ ਇਸੇ ਵੀਡੀਓ ਨੂੰ ਲੈ ਕੇ ਹੀ ਪੱਤਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਸਵਾਲ ਪੁੱਛਿਆ ਗਿਆ ਸੀ। ਆਓ ਦੇਖਦੇ ਹਾਂ ਇਸ ਪੂਰੇ ਘਟਨਾਕ੍ਰਮ ਨੂੰ।
ਤੁਹਾਡੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜੀ।
ਕਿਹੜੀ?
ਵੀ ਅਸੀਂ ਮੁਰਗੀ ਮਰ ਗਈ ਉਹਦਾ ਵੀ ਖਰਚਾ ਦਵਾਂਗੇ, ਜੇ ਬੱਕਰੀ ਮਰ ਗਈ ਤਾਂ ਉਹਦਾ ਵੀ ਦਵਾਂਗੇ। ਆਂਦੇ ਲੋਕ ਆਂਦੇ ਵੀ ਨਹੀਂ ਆ ਰਹੇ, ਮਤਲਬ ਕੋਈ।
ਤੁਸੀਂ ਪੀਟੀਸੀ ਤੋਂ ਆਉਣਾ?
ਨਹੀਂ ਜੀ, ਮੈਂ ਜਨਰਲ ਤੋਂ।
ਨਹੀਂ, ਤੁਸੀਂ ਪੀਟੀਸੀ ਤੋਂ।
ਚਲੋ ਪੀਟੀਸੀ ਤੋਂ ਮੰਨ ਲਓ ਜੀ।
ਬਸ ਤੁਸੀਂ ਸੁਖਬੀਰ ਬਾਦਲ ਨੂੰ ਪੁੱਛ ਲਿਓ।
ਠੀਕ ਹੈ ਜੀ, ਚਲੋ ਆਓ।
ਮੈਂ ਤੁਹਾਨੂੰ ਦੱਸੀ ਜਾਂਦਾ, ਇੱਕ ਮੁਰਗੀ ਤੋਂ ਲੈ ਕੇ ਬੱਕਰੀ, ਮੱਝ, ਕੋਠਾ ਢਹਿ ਗਿਆ, ਮੱਝਾਂ ਵਾਲਾ ਬਾੜਾ ਢਹਿ ਗਿਆ, ਜੀਰੀ ਮਰ ਗਈ, ਜੀਰੀ ਦੁਬਾਰੇ ਲਾਉਣੀ ਪੈ ਗਈ, ਨਹੀਂ ਲੱਗੀ, ਉਹ ਵੀ ਮਰ ਗਈ, ਪੈਸੇ ਦੇਊਂਗਾ, ਕੱਲੇ ਕੱਲੇ ਕਿੱਲੇ ਦੇ ਪੈਸੇ ਦੇਊਂਗਾ।
ਸ਼ਬਦਾਂ ਦੀ ਤਾਕਤ A1 media ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਸਮੀਤ ਸਿੰਘ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਇਸ ਵੇਲੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਦੇ ਉੱਤੇ ਨੇ ਔਰ ਇਸ ਦੌਰਾਨ ਜਿਹੜਾ ਹੈ ਮੀਡੀਆ ਦੇ ਉੱਤੇ ਭੜਕਦੇ ਹੋਏ ਨਜ਼ਰ ਆਏ ਨੇ। ਦੱਸ ਦਈਏ, ਇੱਕ ਪੱਤਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਸਵਾਲ ਪੁੱਛਿਆ ਗਿਆ। ਇਸ ਸਵਾਲ ਦੇ ਉੱਤੇ ਮੁੱਖ ਮੰਤਰੀ ਭੜਕੇ ਨੇ। ਦੱਸ ਦਈਏ ਕਿ ਜੋ ਸਵਾਲ ਪੁੱਛਿਆ ਗਿਆ ਸੀ, ਉਸ ਦੇ ਵਿੱਚ ਪੱਤਰਕਾਰ ਨੇ ਪੁੱਛਿਆ ਕਿ ਇਹਨਾਂ ਦਿਨਾਂ ਦੇ ਵਿੱਚ ਇੱਕ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਦਾਅਵਾ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਜੇਕਰ ਪੰਜਾਬ ਦੇ ਵਿੱਚ ਕੋਈ ਆਫਤ ਆਉਂਦੀ ਹੈ, ਕੋਈ ਵਿਪਤਾ ਆਉਂਦੀ ਹੈ, ਮੁਰਗੀਆਂ ਬੱਕਰੀਆਂ ਤੱਕ ਦਾ ਮੁਆਵਜ਼ਾ ਜਿਹੜਾ ਹੈ ਲੋਕਾਂ ਨੂੰ ਦਿੱਤਾ ਜਾਏਗਾ। ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਪਰ ਇਸ ਵੀਡੀਓ ਦੇ ਬਾਰੇ ਜਦੋਂ ਪੱਤਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਪੁੱਛਿਆ ਗਿਆ ਤਾਂ ਉਹ ਪੱਤਰਕਾਰ ਦੇ ਇਸ ਸਵਾਲ ਦੇ ਉੱਤੇ ਭੜਕਦੇ ਹੋਏ ਨਜ਼ਰ ਆਏ। ਇੱਕ ਨਿੱਜੀ ਚੈਨਲ ਦਾ ਨਾਮ ਲੈ ਕੇ ਉਹਨਾਂ ਨੇ ਸੁਖਬੀਰ ਬਾਦਲ ਦਾ ਜ਼ਿਕਰ ਕੀਤਾ ਕਿ ਇਸ ਸਵਾਲ ਦਾ ਜਵਾਬ ਜਿਹੜਾ ਸੁਖਬੀਰ ਬਾਦਲ ਦੇਣ। ਦੱਸ ਦਈਏ ਕਿ ਸਾਲ 2023 ਦੇ ਵਿੱਚ ਜਿਹੜਾ ਹੈ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਇੱਕ ਪਬਲਿਕ ਰੈਲੀ ਦੇ ਦੌਰਾਨ, ਜਿਸ ਦੇ ਵਿੱਚ ਉਹਨਾਂ ਨੇ ਮੁਰਗੀਆਂ ਤੇ ਬੱਕਰੀਆਂ ਦੇ ਮੁਆਵਜ਼ੇ ਦੇਣ ਤੱਕ ਦੀ ਗੱਲ ਕਹੀ ਸੀ। ਪਰ ਇਸ ਵੇਲੇ ਜੋ ਪੰਜਾਬ ਦੇ ਵਿੱਚ ਹੜ੍ਹ ਨੇ ਤਸਵੀਰਾਂ ਬਦਲੀਆਂ ਨੇ, ਜੋ ਮੁਸੀਬਤਾਂ ਖੜੀਆਂ ਕੀਤੀਆਂ ਨੇ, ਤਾਂ ਇਸ ਮੁਸੀਬਤ ਦੇ ਵਿੱਚ ਜਦੋਂ ਇਹ ਸਾਲ 2023 ਦੀ ਵੀਡੀਓ ਵਾਇਰਲ ਹੋ ਰਹੀ ਹੈ ਤਾਂ ਇਸੇ ਵੀਡੀਓ ਨੂੰ ਲੈ ਕੇ ਹੀ ਪੱਤਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਸਵਾਲ ਪੁੱਛਿਆ ਗਿਆ ਸੀ। ਆਓ ਦੇਖਦੇ ਹਾਂ ਇਸ ਪੂਰੇ ਘਟਨਾਕ੍ਰਮ ਨੂੰ।
ਤੁਹਾਡੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜੀ।
ਕਿਹੜੀ?
ਵੀ ਅਸੀਂ ਮੁਰਗੀ ਮਰ ਗਈ ਉਹਦਾ ਵੀ ਖਰਚਾ ਦਵਾਂਗੇ, ਜੇ ਬੱਕਰੀ ਮਰ ਗਈ ਤਾਂ ਉਹਦਾ ਵੀ ਦਵਾਂਗੇ। ਆਂਦੇ ਲੋਕ ਆਂਦੇ ਵੀ ਨਹੀਂ ਆ ਰਹੇ, ਮਤਲਬ ਕੋਈ।
ਤੁਸੀਂ ਪੀਟੀਸੀ ਤੋਂ ਆਉਣਾ?
ਨਹੀਂ ਜੀ, ਮੈਂ ਜਨਰਲ ਤੋਂ।
ਨਹੀਂ, ਤੁਸੀਂ ਪੀਟੀਸੀ ਤੋਂ।
ਚਲੋ ਪੀਟੀਸੀ ਤੋਂ ਮੰਨ ਲਓ ਜੀ।
ਬਸ ਫਿਰ ਤੁਸੀਂ ਸੁਖਬੀਰ ਬਾਦਲ ਨੂੰ ਪੁੱਛ ਲਿਓ।
ਠੀਕ ਹੈ ਜੀ।
ਮੈਂ ਤੁਹਾਨੂੰ ਦੱਸੀ ਜਾਂਦਾ, ਇੱਕ ਮੁਰਗੀ ਤੋਂ ਲੈ ਕੇ ਬੱਕਰੀ, ਮੱਝ, ਕੋਠਾ ਢਹਿ ਗਿਆ, ਮੱਝਾਂ ਵਾਲਾ ਬਾੜਾ ਢਹਿ ਗਿਆ, ਜੀਰੀ ਮਰ ਗਈ, ਜੀਰੀ ਦੁਬਾਰੇ ਲਾਉਣੀ ਪੈ ਗਈ, ਨਹੀਂ ਲੱਗੀ, ਉਹ ਵੀ ਮਰ ਗਈ, ਪੈਸੇ ਦੇਊਂਗਾ, ਕੱਲੇ ਕੱਲੇ ਕਿੱਲੇ ਦੇ ਪੈਸੇ ਦੇਊਂਗਾ।